ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਇਸ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਜਦੋਂ ਦਾ ਸੋਸ਼ਲ ਮੀਡੀਆ ਦਾ ਯੁੱਗ ਆਇਆ ਤਾਂ ਕਈ ਅਜਿਹੇ ਕੰਮਕਾਜ ਨੇ, ਕਈ ਅਜਿਹੇ ਖੇਤਰ ਨੇ ਜਿਨ੍ਹਾਂ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਆਪ ਲਈ ਰੁਜ਼ਗਾਰ ਦੇ ਸਾਧਨ ਲੱਭ ਲਏ ਨੇ। ਕਈ ਹਾਂ ਪੱਖੀ ਨੇ ਤੇ ਕਈ ਨਾ ਪੱਖੀ ਵੀ ਨਜ਼ਰ ਆਉਂਦੇ ਨੇ। ਕਈ ਅਜਿਹੇ ਨੇ ਜੋ ਵਾਕਈ ਸਮਾਜ ਦਾ ਫਾਇਦਾ ਕਰ ਰਹੇ ਨੇ ਤੇ ਕਈ ਅਜਿਹੇ ਨੇ ਜੋ ਸਿਰਫ ਨਿੱਜੀ ਲਾਭ ਪ੍ਰਸਤੀ ਅਤੇ ਆਪਣੇ ਆਪ ਲਈ ਕੁਝ ਹਾਸਲ ਕਰਨ ਦੇ ਦਾਇਰੇ ਤੱਕ ਹੀ ਸੀਮਤ ਨੇ। ਸੋ ਇਹ ਜਿਹੜਾ ਰੁਝਾਨ ਹੈ ਪਿਛਲੇ ਸਾਲਾਂ ਦੌਰਾਨ ਪੰਜਾਬ ਵਿੱਚ ਤੇਜ਼ੀ ਨਾਲ ਵਧਿਆ, ਇਸ ਬਾਰੇ ਗੱਲ ਕਰਨਾ ਜ਼ਰੂਰੀ ਹੈ। ਇਸ ਵਿਸ਼ੇ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਤੇ ਇਸੇ ਵਿਸ਼ੇ ਬਾਰੇ ਅੱਜ ਗੱਲ ਕਰਾਂਗੇ, ਤਫਸੀਲ ਵਿੱਚ ਗੱਲ ਕਰਾਂਗੇ ਕਿ ਜੋ ਇਹ ਨਵੇਂ ਕੰਮ ਚੱਲ ਪਏ ਨੇ, ਇਹਨਾਂ ਵਿੱਚ ਕਿਹੋ ਜਿਹੇ ਰੁਝਾਨ ਨਜ਼ਰ ਆਉਂਦੇ ਨੇ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸਿਆਣੇ ਕਹਿੰਦੇ ਨੇ ਕਿ ਦਾਨ ਪੁੰਨ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਜਾਂ ਇਸ ਤਰੀਕੇ ਦਾ ਹੁੰਦਾ ਹੈ ਕਿ ਜੇਕਰ ਸੱਜੇ ਹੱਥ ਤੋਂ ਦਾਨ ਪੁੰਨ ਕੀਤਾ ਜਾ ਰਿਹਾ ਹੈ ਜਾਂ ਕਿਸੇ ਦੀ ਮਦਦ ਕੀਤੀ ਜਾ ਰਹੀ ਹੈ ਤਾਂ ਖੱਬੇ ਹੱਥ ਨੂੰ ਉਹਦਾ ਪਤਾ ਨਹੀਂ ਲੱਗਣਾ ਚਾਹੀਦਾ। ਇੰਨਾ ਸ਼ਾਂਤਚਿੱਤ ਅਤੇ ਸ਼ਾਂਤ ਅੰਦਾਜ਼ ਵਿੱਚ ਇਹ ਕੰਮ ਕੀਤਾ ਜਾਂਦਾ ਹੈ, ਬਿਨਾਂ ਰੌਲੇ ਰੱਪੇ ਦੇ ਅਤੇ ਬਿਨਾਂ ਇਸ ਦਾ ਪ੍ਰਚਾਰ ਕੀਤਿਆਂ। ਖਾਸ ਜ਼ੋਰ ਦਿੱਤਾ ਜਾਂਦਾ ਹੈ ਪ੍ਰਚਾਰ ਲਫ਼ਜ਼ ਦੇ ਉੱਪਰ, ਕਿਉਂਕਿ ਇਹ ਇੱਕ ਅਜਿਹਾ ਕਾਰਜ ਹੈ ਜੋ ਪ੍ਰਚਾਰ ਨਹੀਂ ਮੰਗਦਾ, ਸਗੋਂ ਇਹ ਵਾਕਈ ਭਲਾ ਕਰਨ ਦੀ ਇੱਕ ਨੀਅਤ ਦੇ ਨਾਲ ਕੀਤਾ ਜਾਣ ਵਾਲਾ ਕਾਰਜ ਹੈ। ਪਰ ਇਸ ਸਮੇਂ ਜਦੋਂ ਅਸੀਂ ਆਲੇ ਦੁਆਲੇ ਵੇਖਦੇ ਹਾਂ ਤਾਂ ਸਥਿਤੀ ਬਿਲਕੁਲ ਉਲਟ ਲੱਗਦੀ ਹੈ। ਦਾਨ ਪੁੰਨ, ਮਦਦ ਦੇ ਕਾਰਜ ਕਰਨਾ, ਭਲਾਈ ਦੇ ਕਾਰਜ ਕਰਨਾ, ਪਰ ਉਸ ਤੋਂ ਜ਼ਿਆਦਾ ਉਹਦਾ ਪ੍ਰਚਾਰ ਕਰਨਾ, ਇਹ ਮੌਜੂਦਾ ਸਮੇਂ ਦਾ ਇੱਕ ਤਕੜਾ ਰੁਝਾਨ ਬਣਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਸ ਰੁਝਾਨ ਸੰਬੰਧੀ ਜੋ ਤਾਜ਼ਾ ਗੱਲਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਐਨ ਜੀ ਓ ਖੁੰਬਾਂ ਵਾਂਗੂ ਥਾਂ ਥਾਂ ਉੱਗੀਆਂ ਹੋਈਆਂ ਨੇ ਤੇ ਅਜਿਹੇ ਵਿੱਚ ਲੋਕਾਂ ਲਈ ਵੀ ਕਈ ਵਾਰੀ ਸਮਝਣਾ ਮੁਸ਼ਕਲ ਹੋ ਜਾਂਦਾ ਕਿ ਕਿਹੜੀ ਅਸਲੀ ਹੈ ਤੇ ਕਿਹੜੀ ਨਕਲੀ ਹੈ, ਕੌਣ ਸਹੀ ਮਾਇਨਿਆਂ ਵਿੱਚ ਕੰਮ ਕਰ ਰਿਹਾ ਹੈ ਤੇ ਕੌਣ ਸਿਰਫ ਵਿਖਾਵੇ ਲਈ ਜਾਂ ਨਿੱਜੀ ਤੌਰ ਤੇ ਮਸ਼ਹੂਰ ਹੋਣ ਲਈ ਜਾਂ ਫਾਇਦਾ ਲੈਣ ਲਈ ਇਹ ਸਭ ਕੁਝ ਕਰਦਾ ਹੈ। ਇਸ ਬਾਰੇ ਆਮ ਜਨਤਾ ਨੂੰ ਹਾਲੇ ਤੱਕ ਵੀ ਪੂਰਨ ਤੌਰ ਤੇ ਸਪਸ਼ਟ ਨਹੀਂ ਹੁੰਦਾ। ਪਿਛਲੇ ਸਮੇਂ ਦੌਰਾਨ ਤੁਸੀਂ ਸੁਣਿਆ ਹੋਵੇਗਾ ਕਿ ਹਾਸੇ ਮਜ਼ਾਕ 'ਚ ਇੱਕ ਚੀਜ਼ ਲੋਕੀ ਕਿਹਾ ਕਰਦੇ ਸੀ ਕਿ ਕੋਈ ਡੇਰਾ ਬਣਾ ਲਓ, ਕਿ ਸਾਧ ਬਣ ਜਾਵੇ, ਜਾਂ ਉਸ ਕੰਮ 'ਚ ਬਹੁਤ ਲੋਕੀ ਲੱਗੇ ਤੇ ਕਮਾਈ ਚੰਗੀ ਹੋ ਜਾਂਦੀ ਹੈ। ਇਹ ਗੱਲ ਆਮ ਲੋਕਾਂ ਦੇ ਮੂੰਹੋਂ ਸੁਣੀ ਜਾਂਦੀ ਸੀ। ਉਸੇ ਲੜੀ ਵਿੱਚ ਇੱਕ ਚੀਜ਼ ਹੋਰ ਜੁੜ ਗਈ ਕਿ ਸਮਾਜ ਸੇਵੀ ਬਣ ਜਾਓ ਜਾਂ ਸਮਾਜ ਸੇਵਾ ਦਾ ਕੰਮ ਕਰਨਾ ਸ਼ੁਰੂ ਕਰ ਦਿਓ।
ਹੁਣ ਸਭ ਤੋਂ ਪਹਿਲਾਂ ਇੱਕ ਚੀਜ਼ ਸਪਸ਼ਟ ਕਰਨੀ ਜ਼ਰੂਰੀ ਹੈ, ਸਮਾਜ ਵਿੱਚ ਬਹੁਤ ਸਾਰੇ ਚੰਗੇ ਸਮਾਜ ਸੇਵਕ ਮੌਜੂਦ ਨੇ ਜੋ ਰੂਹ ਨਾਲ ਸੇਵਾ ਕਰਦੇ ਨੇ, ਵਾਕਈ ਸਮਾਜ ਦੀ ਸੇਵਾ ਕਰਦੇ ਨੇ, ਚੰਗੇ ਦਿਲੋਂ ਚੰਗੀ ਭਾਵਨਾ ਨਾਲ ਕਰਦੇ ਨੇ, ਉਹ ਅਸਲੀ ਸਮਾਜ ਸੇਵਕ ਵੀ ਮੌਜੂਦ ਨੇ। ਪਰ ਇਸ ਵੇਲੇ ਹੁਣ ਸਾਲ ਜਦੋਂ ਵੀਹ ਸੌ ਚੌਵੀ ਚੱਲ ਰਿਹਾ ਹੈ ਤੇ ਇਸ ਸਮੇਂ ਇਹ ਵੀ ਵੇਖਣ ਵਿੱਚ ਆਉਂਦਾ ਕਿ ਹੁਣ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਨਾ, ਜਿਹੜੇ ਸੋਸ਼ਲ ਮੀਡੀਆ ਵਾਲੇ ਸਮਾਜ ਸੇਵਕ ਨੇ ਉਹਨਾਂ ਬਾਰੇ ਗੱਲ ਕਰਨੀ ਜ਼ਰੂਰੀ ਹੈ ਕਿ ਉਹਨਾਂ ਵਿੱਚੋਂ ਬਹੁਤੇ ਸਿਰਫ ਅਤੇ ਸਿਰਫ ਆਪਣਾ ਨਾਂ ਚਮਕਾ ਰਹੇ ਨੇ ਤੇ ਇਹਦੇ ਵਿੱਚੋਂ ਨਿੱਜੀ ਲਾਭ ਲੈਂਦੇ ਨੇ। ਜਿਹੜਾ ਅਸਲ ਸਮਾਜ ਸੇਵਕ ਆ ਉਹ ਸੋਸ਼ਲ ਮੀਡੀਆ ਉੱਤੇ ਪੇਜ ਬਣਾ ਕੇ ਆਪਣੀ ਸਮਾਜ ਸੇਵਾ ਦਾ ਢਿੰਡੋਰਾ ਨਹੀਂ ਪਿੱਟਦਾ, ਉਹ ਚੁੱਪਚਾਪ ਆਪਣੀ ਸੇਵਾ ਕਰਦਾ ਰਹਿੰਦਾ। ਸੋ ਇਹ ਆਪਾਂ ਇਹਨਾਂ ਸਮਾਜ ਸੇਵਕਾਂ ਦੀ ਗੱਲ ਕਰ ਰਹੇ ਹਾਂ ਜੋ ਮੌਜੂਦਾ ਸਮੇਂ ਸੋਸ਼ਲ ਮੀਡੀਆ ਉੱਤੇ ਸਟਾਰ ਬਣਦੇ ਨੇ ਤੇ ਜਿਨ੍ਹਾਂ ਦੇ ਹਰ ਜਿਹੜੇ ਕੰਮ ਦੀ ਵੀਡੀਓ ਪਹਿਲਾਂ ਪੈਂਦੀ ਹੈ। ਇਸ ਸਮਾਜ ਸੇਵਕਾਂ ਦੇ ਅਕਸ ਦੇ ਬਾਰੇ ਗੱਲ ਕਰਨ ਲੱਗਿਆ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਐਨ ਜੀ ਓਜ਼ ਆਪਾਂ ਵੇਖਦੇ ਹਾਂ। ਪਿਛਲੇ ਕੁਝ ਸਮੇਂ ਤੋਂ ਹੜ੍ਹ ਆ ਗਿਆ। ਪਹਿਲਾਂ ਸੁਣੀਦਾ ਸੀ ਕਿ ਕਿਸੇ ਸ਼ਹਿਰ ਵਿੱਚ ਇੱਕ ਅੱਧੀ ਸੰਸਥਾ ਹੈ ਤੇ ਉਹ ਕੰਮ ਕਰਦੀ ਹੈ। ਹੁਣ ਇੱਕੋ ਸ਼ਹਿਰ ਦੇ ਵਿੱਚ ਪੰਜ ਪੰਜ, ਛੇ ਛੇ, ਦਸ ਦਸ ਐਨ ਜੀ ਓਜ਼ ਬਣ ਚੁੱਕੀਆਂ ਨੇ। ਕਈ ਵਾਰੀ ਓਡਾ ਸਮਾਜ ਨਹੀਂ ਹੁੰਦਾ ਜਿੰਨੇ ਸਮਾਜ ਸੇਵਕ ਇੱਕੋ ਸ਼ਹਿਰ ਵਿੱਚ ਮੌਜੂਦ ਤੁਹਾਨੂੰ ਨਜ਼ਰ ਆ ਜਾਂਦੇ ਨੇ। ਤੇ ਹਰ ਇੱਕ ਸਮਾਜ ਸੇਵਕ ਦਾ ਫੇਸਬੁੱਕ ਪੇਜ ਜ਼ਰੂਰ ਹੋਊਗਾ ਤੇ ਉੱਥੇ ਨਾਲੋਂ ਨਾਲ ਐਕਟੀਵਿਟੀ ਪੈਂਦੀ ਹੈ। ਬੇਸ਼ੱਕ ਬਹੁਤ ਸਾਰੇ ਲੋਕੀ ਇਹ ਦਲੀਲ ਦੇਣਗੇ ਕਿ ਸਮੇਂ ਦੇ ਨਾਲ ਨਾਲ ਸਮਾਜ ਸੇਵਾ ਦੇ ਢੰਗ ਤਰੀਕੇ ਬਦਲੇ ਨੇ, ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਜ਼ਮਾਨਾ, ਇਸ ਕਰਕੇ ਸੋਸ਼ਲ ਮੀਡੀਆ 'ਤੇ ਵੀ ਨਾਲੋਂ ਨਾਲ ਪੋਸਟ ਪਾਉਣੀ ਪੈਂਦੀ ਹੈ, ਦੱਸਣਾ ਬਣਦਾ। ਇਹਦੇ 'ਚ ਕੋਈ ਦਾ ਰਾਏ ਨਹੀਂ, ਦੱਸਣਾ ਬਣਦਾ, ਪਰ ਜਿਸ ਤਰੀਕੇ ਨਾਲ ਦੱਸਿਆ ਜਾਂਦਾ ਉਸ ਦੀਆਂ ਜੋ ਮਿਸਾਲਾਂ ਪਿਛਲੇ ਸਮੇਂ ਦੌਰਾਨ ਸਾਹਮਣੇ ਆਉਂਦੀਆਂ ਰਹੀਆਂ ਨੇ ਵੀ ਧਿਆਨ ਦੇਣ ਵਾਲੀ ਗੱਲ ਹੈ। ਹੁਣ ਸਮਾਜ ਸੇਵਕਾਂ ਦੀ ਜਦੋਂ ਆਪਾਂ ਮੌਜੂਦਾ ਸਮੇਂ ਗੱਲ ਕਰਦੇ ਹਾਂ ਤਾਂ ਇੱਕ ਚੀਜ਼ ਸਪਸ਼ਟ ਨਜ਼ਰ ਆਉਂਦੀ ਕਿ ਬਹੁਤੇ ਸਮਾਜ ਸੇਵਕ ਜਿਹੜੇ ਨੇ ਇਸ ਵੇਲੇ ਜੋ ਸੇਵਾ ਕਰ ਕਰਨ ਦਾ ਦਾਅਵਾ ਕਰਦੇ ਨੇ, ਉਹਨਾਂ ਕੋਲ ਸੇਵਾ ਕਰਨ ਦੇ ਲਈ ਆਰਥਿਕ ਸਾਧਨ ਕਿੱਥੋਂ ਆਉਂਦੇ ਨੇ? ਕੀ ਉਹ ਪੱਲਿਓਂ ਖਰਚਾ ਕਰਦੇ ਨੇ ਜਾਂ ਫਿਰ ਡੋਨੇਸ਼ਨ ਦੇ ਉੱਤੇ ਕੰਮ ਚੱਲਦਾ, ਦਾਨ ਦੇ ਉੱਪਰ ਕੰਮ ਚੱਲਦਾ? ਤਾਂ ਇੱਥੇ ਇੱਕ ਚੀਜ਼ ਸਪਸ਼ਟ ਹੈ ਕਿ ਬਹੁਤਾ ਕੰਮ ਜਿਹੜਾ ਉਹ ਡੋਨੇਸ਼ਨ ਜ਼ਰੀਏ ਹੀ ਚੱਲਦਾ ਹੈ, ਭਾਵ ਕਿ ਲੋਕੀ ਦਾਨ ਪੁੰਨ ਕਰਦੇ ਨੇ, ਖਾਸ ਕਰ ਪ੍ਰਵਾਸੀ ਪੰਜਾਬੀ ਜੋ ਭਾਰਤ ਤੋਂ ਬਾਹਰ ਵਸਦੇ ਨੇ, canada, ਅਮਰੀਕਾ, ਆਸਟ੍ਰੇਲੀਆ, ਬਾਹਰਲੇ ਦੇਸ਼ਾਂ 'ਚ, ਯੂਰਪ ਵਿੱਚ ਵਸਦੇ ਨੇ, ਇੰਗਲੈਂਡ ਲਾਗਲੇ ਦੇਸ਼ਾਂ 'ਚ, ਉਹ ਵੱਡੇ ਪੱਧਰ 'ਤੇ ਆਰਥਿਕ ਸਹਾਇਤਾ ਭੇਜਦੇ ਨੇ, ਉਹਨਾਂ ਦੇ ਸਿਰ 'ਤੇ ਸਾਰੀ ਸਮਾਜ ਸੇਵਾ ਹੁੰਦੀ ਹੈ।
ਤੇ ਪ੍ਰਵਾਸੀ ਪੰਜਾਬੀ ਤਾਂ ਆਪਾਂ ਵੇਖਦੇ ਹਾਂ ਕਿ ਪੰਜਾਬ 'ਚ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਉਹ ਦਿਲ ਖੋਲ੍ਹ ਕੇ ਮਦਦ ਕਰਦੇ ਨੇ ਤੇ ਉਹ ਵੀ ਇਸ ਕੰਮ 'ਚ ਮਦਦ ਕਰਦੇ ਰਹੇ ਨੇ। ਪਰ ਜੋ ਮਦਦ ਲੈ ਰਹੇ ਨੇ, ਕਿ ਉਹ ਸਹੀ ਢੰਗ ਨਾਲ ਉਸ ਦਾ ਇਸਤੇਮਾਲ ਕਰਦੇ ਨੇ ਜਾਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਖਾਤੇ ਪਾ ਲੈਂਦੇ ਨੇ, ਇਹ ਵੀ ਵੇਖਣਾ ਬਣਦਾ ਹੈ। ਪ੍ਰਵਾਸੀਆਂ ਨੂੰ ਇਹ ਚੀਜ਼ ਬਾਰੇ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਪੰਜਾਬ ਵਿੱਚ ਪਿਛਲੇ ਸਮਿਆਂ ਦੌਰਾਨ ਸਮਾਜ ਸੇਵਕਾਂ ਦਾ ਬਹੁਤ ਰੌਲਾ ਪੈਂਦਾ ਰਿਹਾ ਕਿ ਉਹਨਾਂ ਵੱਲੋਂ ਨਿੱਜੀ ਲਾਹੇ ਲਏ ਜਾਂਦੇ ਨੇ, ਬਹੁਤ ਸਾਰੇ ਮਾਇਆ ਜੋ ਆਉਂਦੀ ਹੈ ਉਸ ਨੂੰ ਨਿੱਜੀ ਕੰਮਾਂ ਲਈ ਵਰਤਿਆ ਜਾਂਦਾ, ਹਿਸਾਬ ਕਿਤਾਬ ਦੇ ਵਿੱਚ ਵੀ ਗੜਬੜੀਆਂ ਹੋਣ ਦੀ ਗੱਲ ਸਾਹਮਣੇ ਆਉਂਦੀ ਰਹੀ ਹੈ। ਗੱਲ ਭਾਵੇਂ ਮੈਡੀਕਲ ਦੇ ਖੇਤਰ ਵਿੱਚ ਸਮਾਜ ਸੇਵਾ ਦੀ ਹੋਵੇ ਜਾਂ ਹੋਰਨਾਂ ਖੇਤਰਾਂ ਵਿੱਚ ਸਮਾਜ ਸੇਵਾ ਕਰਨ ਦੀ ਗੱਲ ਹੋਵੇ, ਇਹ ਚੀਜ਼, ਇਹ ਇਲਜ਼ਾਮ ਅਕਸਰ ਲੱਗਦੇ ਰਹੇ ਨੇ। ਹੁਣ ਇਹ ਰੁਝਾਨ ਜੋ ਆਪਾਂ ਵੇਖਿਆ, ਖਾਸ ਕਰ ਕਰੋਨਾ ਦੇ ਸਮੇਂ ਤੋਂ ਇਹ ਕਾਫੀ ਜ਼ਿਆਦਾ ਸ਼ੁਰੂ ਹੋਇਆ। ਕਰੋਨਾ ਤੋਂ ਪਹਿਲਾਂ ਵੀ ਸਮਾਜ ਸੇਵਾ ਦੇ ਕੰਮ ਚੱਲਦੇ ਸੀ, ਪਰ ਕਰੋਨਾ ਤੋਂ ਬਾਅਦ ਇੱਕ fashion ਬਣ ਗਿਆ। ਕਰੋਨਾ ਦੇ ਸਮੇਂ ਆਪਾਂ ਵੇਖਦੇ ਰਹੇ ਕਿ ਸਮਾਜ ਸੇਵਕ ਮੂੰਹ 'ਤੇ ਮਾਸਕ ਪਾ ਕੇ ਇੱਕ ਇੱਕ ਕਿੱਲੋ ਆਟਾ, ਚੌਲ ਜਾਂ ਖਾਣ ਪੀਣ ਦੀ ਸਮੱਗਰੀ ਘਰੋਂ ਘਰੀ ਪਹੁੰਚਾ ਕੇ ਤੇ ਨਾਲ ਤਸਵੀਰਾਂ ਖਿਚਵਾਉਂਦੇ ਰਹੇ। ਹਾਲਾਂਕਿ ਕੰਮ ਪ੍ਰਸ਼ਾਸਨ ਵੀ ਕਰਦਾ ਸੀ, ਪਰ ਬਹੁਤ ਸਾਰੇ ਲੋਕਾਂ ਨੇ ਚੰਗੀ ਸੇਵਾ ਵੀ ਕੀਤੀ। ਇੱਕ ਵਾਰ ਫਿਰ ਆਪਾਂ ਇਹ ਗੱਲ ਸਪਸ਼ਟ ਕਰ ਦਈਏ, ਚੰਗੀ ਸੇਵਾ ਵੀ ਕੀਤੀ, ਪਰ ਬਹੁਤਿਆਂ ਨੇ ਇਸ ਮੌਕੇ ਨੂੰ ਵਰਤਿਆ ਵੀ। ਉਦੋਂ ਦਾ ਇੱਕ ਟ੍ਰੈਂਡ ਬਣ ਗਿਆ ਸਮਾਜ ਸੇਵਾ, ਤੇ ਬਹੁਤ ਸਾਰੇ ਲੋਕੀ ਸਮਾਜ ਸੇਵਾ ਦੇ ਖੇਤਰ ਵਿੱਚ ਨਵੇਂ ਵੀ ਨਿਕਲ ਆਏ। ਇਸੇ ਦਾ ਸਿੱਟਾ ਸੀ ਕਿ ਪੰਜਾਬ ਵਿੱਚ ਸਮਾਜ ਸੇਵਕਾਂ ਦਾ ਹੜ੍ਹ ਆ ਗਿਆ। ਚਾਰ ਪੰਜ ਵੱਡੇ ਚਰਚਿਤ ਸਮਾਜ ਸੇਵਕ ਤੇ ਬਹੁਤ ਸਾਰੇ ਹੋਰ ਵੀ ਇਸੇ ਰਾਹ ਤੁਰ ਪਏ, ਪਰ ਸਾਰਿਆਂ ਦਾ ਤਰੀਕਾ ਇੱਕੋ ਹੀ, ਸੋਸ਼ਲ ਮੀਡੀਆ ਉੱਤੇ ਵੱਧ ਤੋਂ ਵੱਧ ਪ੍ਰਚਾਰ। ਹਰ ਸਮਾਜ ਸੇਵਾ ਦਾ ਕੰਮ ਕਰਨ ਲੱਗਿਆ ਕੈਮਰਾ ਪਹਿਲਾਂ ਪਹੁੰਚਾ ਹੁੰਦਾ, ਭਾਵੇਂ ਸੇਵਾ ਕਿੰਨੀ ਵੀ ਛੋਟੀ ਜਾਂ ਕਿੰਨੀ ਵੱਡੀ ਕਿਉਂ ਨਾ ਹੋਵੇ, ਕੈਮਰਾ ਜ਼ਰੂਰ ਨਾਲੋਂ ਨਾਲ ਮੌਜੂਦ ਹੁੰਦਾ। ਤੇ ਕਈ ਵਾਰ ਕੀ ਹੁੰਦਾ ਕਿ ਜਿਹਦੀ ਮਦਦ ਕੀਤੀ ਜਾ ਰਹੀ ਹੈ ਉਹਦੀਆਂ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਵੀ ਜਿਹੜੀਆਂ ਉਹ ਕੈਮਰੇ ਮੂਹਰੇ ਪੇਸ਼ ਕਰ ਦਿੱਤੀਆਂ ਜਾਂਦੀਆਂ, ਅਗਲੇ ਦੀਆਂ ਸਮੱਸਿਆਵਾਂ ਨੂੰ ਵੀ ਉਜਾਗਰ ਕਰ ਦਿੱਤਾ ਜਾਂਦਾ। ਜਦਕਿ ਬਹੁਤੀ ਵਾਰ ਆਪਾਂ ਵੇਖਦੇ ਕਿ ਜੋ ਦੁਖੀ ਬੰਦਾ ਹੈ ਜਾਂ ਪੀੜਤ ਆ, ਉਹ ਇੱਦਾਂ ਨਹੀਂ ਚਾਹੁੰਦਾ ਹੁੰਦਾ ਕਿ ਉਹਦੀ ਜੋ ਨਿੱਜੀ ਜ਼ਿੰਦਗੀ ਜਾਂ ਉਹਦੀਆਂ ਦੁੱਖ ਤਕਲੀਫਾਂ ਜਿਹੜੀਆਂ ਸਾਰੀ ਦੁਨੀਆ ਮੂਹਰੇ ਇਸ ਤਰੀਕੇ ਨਾਲ ਫਰੋਲ ਦਿੱਤੀਆਂ ਜਾਣ। ਪਰ ਇਹ ਵੀ ਇੱਕ ਸਮਾਜ ਸੇਵਾ ਵਾਲੇ ਇਸ ਕੰਮ ਦੇ ਨਾਲ ਇਹ ਚੀਜ਼ ਜੁੜਦੀ ਰਹੀ ਹੈ। ਹੁਣ ਸਮਾਜ ਸੇਵਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਵੇਖਦੇ ਹਾਂ ਕਿ ਕਿਵੇਂ ਪੰਜਾਬ ਅੰਦਰ ਬਹੁਤ ਸਾਰੇ ਐਨ ਜੀ ਓਜ਼ ਬਣੇ, ਕੁਝ ਲੋਕੀ ਨਿੱਜੀ ਤੌਰ 'ਤੇ ਵੀ ਆਪਣੇ ਨਾਲ ਖੁਦ ਹੀ ਸਮਾਜ ਸੇਵਕ ਦਾ ਟੈਗ ਲਾਈ ਫਿਰਦੇ ਨੇ। ਕਈਆਂ ਦਾ ਇਹ ਵੀ ਮਕਸਦ ਹੁੰਦਾ ਹੈ ਕਿ ਇਸ ਜ਼ਰੀਏ ਪ੍ਰਸਿੱਧ ਹੋ ਕੇ ਹੌਲੀ ਹੌਲੀ ਸਿੱਧੇ ਅਸਿੱਧੇ ਢੰਗ ਨਾਲ ਰਾਜਨੀਤੀ ਦੇ ਖੇਤਰ ਵਿੱਚ ਆਉਣਾ, ਕਿਉਂਕਿ ਨੇਤਾ ਕੀ ਹੁੰਦਾ, ਨੇਤਾ ਕੀ ਦਾਅਵਾ ਕਰਦੇ ਨੇ ਕਿ ਉਹ ਲੋਕਾਂ ਦੀ ਸੇਵਾ ਲਈ ਸਿਆਸਤ ਵਿੱਚ ਆਉਂਦੇ ਨੇ। ਹਰ ਇੱਕ ਲੀਡਰ ਇਹੀ ਕਹਿੰਦਾ, ਤੁਸੀਂ ਵੇਖਿਆ ਹੋਵੇ, ਕੋਈ ਲੀਡਰ ਇਹ ਨਹੀਂ ਕਹਿੰਦਾ ਕਿ ਉਹ ਆਪਣੇ ਨਿੱਜੀ ਫਾਇਦੇ ਲਈ ਸਿਆਸਤ ਵਿੱਚ ਆਇਆ। ਇਸੇ ਤਰ੍ਹਾਂ ਜਿਹੜੇ ਨੇ ਸਮਾਜ ਸੇਵਕ ਵੀ ਇਹੀ ਕਹਿੰਦੇ ਨੇ ਕਿ ਉਹ ਸਮਾਜ ਦੀ ਸੇਵਾ ਕਰਨ ਦੇ ਲਈ ਸਮਾਜ ਦੇ ਖੇਤਰ 'ਚ ਆਏ, ਪਰ ਹੌਲੀ ਹੌਲੀ ਬਹੁਤਿਆਂ ਦੇ ਅੱਗੇ ਜਿਹੜੇ ਤਾਰ ਆ ਉਹ ਸਿਆਸਤ ਨਾਲ ਵੀ ਜੁੜਨ ਲੱਗਦੇ ਨੇ।
ਮੌਜੂਦਾ ਸਮੇਂ ਪੰਜਾਬ ਦੇ ਬਹੁਤ ਸਾਰੇ ਜਿਹੜੇ ਸਮਾਜ ਸੇਵਕ ਨੇ, ਨੌਜਵਾਨ ਸਮਾਜ ਸੇਵਕ ਸਰਗਰਮ ਨੇ, ਸੇਵਾ ਕਰਦੇ ਨੇ, ਕਰਨ ਦਾ ਦਾਅਵਾ ਕਰਦੇ ਨੇ, ਸੋਸ਼ਲ ਮੀਡੀਆ ਉੱਤੇ ਰੱਜ ਕੇ ਪ੍ਰਚਾਰ ਕਰਦੇ ਨੇ, ਉਹਨਾਂ ਦੇ ਰੀਲਸ ਵੀ ਚੱਲਦੀਆਂ। ਕਈਆਂ ਨੇ ਇੱਕ ਇੱਕ ਦੋ ਦੋ ਫੇਸਬੁੱਕ ਪੇਜ ਬਣਾ ਲਏ, ਕਈਆਂ ਨੇ ਅਗਾਂਹ ਪੋਡਕਾਸਟ ਵੀ ਖੋਲ੍ਹ ਲਏ। ਉਹ ਪੋਡਕਾਸਟ ਜਿਹਨਾਂ ਦਾ ਸਮਾਜ ਸੇਵਾ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ, ਜਿਹਦੇ ਵਿੱਚ ਵਿਵਾਦਿਤ ਲੋਕਾਂ ਨੂੰ ਬੁਲਾ ਕੇ ਵਿਵਾਦਿਤ ਇੰਟਰਵਿਊਜ਼ ਹੁੰਦੀਆਂ ਨੇ ਅਤੇ ਉਲਟੇ ਸਿੱਧੇ ਸਵਾਲ 'ਤੇ ਉਹੀ ਵਿਊਜ਼ ਦੀ ਖੇਡ ਫਿਰ ਸਾਰੀ ਬਣ ਜਾਂਦੀ ਹੈ। ਫਿਲਮੀ ਅਦਾਕਾਰਾਂ ਦੇ ਨਾਲ ਗੱਲਾਂ ਬਾਤਾਂ, ਕੀ ਇਸ ਨਾਲ ਸਮਾਜ ਦਾ ਭਲਾ ਹੋਣਾ ਕੁਝ? ਇਹ ਇਹ ਸਾਰੀਆਂ ਚੀਜ਼ਾਂ ਵੀ ਸੋਚਣੀਆਂ ਬਣਦੀਆਂ ਨੇ ਕਿ ਸਮਾਜ ਸੇਵਾ ਤੋਂ ਗੱਲ ਸ਼ੁਰੂ ਹੁੰਦੀ ਪਰ ਹੌਲੀ ਹੌਲੀ ਅਗਾਂਹ ਕਈ ਪਾਸੇ ਨੂੰ ਤੁਰਦੀ ਜਾਂਦੀ ਹੈ ਅਤੇ ਜੋ ਸਮਾਜ ਸੇਵਾ ਦੇ ਨਾਂ 'ਤੇ ਜਿਨ੍ਹਾਂ ਲੋਕਾਂ ਦਾ ਨਾਮ ਬਣਿਆ, ਉਹ ਉਸ ਦਾ ਇਸਤੇਮਾਲ ਕਿਵੇਂ ਕਰਦੇ ਨੇ, ਕਿਹਨਾਂ ਚੀਜ਼ਾਂ ਲਈ ਕਰ ਰਹੇ ਨੇ। ਪੰਜਾਬ ਵਿੱਚ ਇਹੋ ਜਿਹੇ ਸਮਾਜ ਸੇਵਕ ਵੀ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੇਖੇ ਹੋਣਗੇ ਜੋ ਮਦਦ ਕਰਦੇ ਨੇ ਝੁੱਗੀ ਝੌਂਪੜੀ ਵਾਲਿਆਂ ਦੀ, ਅਤੇ ਖਾਸ ਕਰ ਪੰਜਾਬ ਤੋਂ ਬਾਹਰੋਂ ਜੋ ਲੋਕੀ ਆ ਕੇ ਵਸੇ ਪ੍ਰਵਾਸੀ ਮਜ਼ਦੂਰਾਂ ਦੀ ਮਦਦ ਕਰਦੇ ਨੇ। ਮਦਦ ਕਰਨੀ ਚਾਹੀਦੀ ਹੈ, ਕੋਈ ਇਹ 'ਚ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ, ਹਰ ਕਿਸੇ ਦੀ ਸੇਵਾ ਜੋ ਕੋਈ ਲੋੜਵੰਦ ਹੈ ਉਹਦੀ ਕਰ ਦੇਣੀ ਚਾਹੀਦੀ ਹੈ। ਪਰ ਜਦੋਂ ਆਪਾਂ ਵੇਖਦੇ ਕਿ ਪੰਜਾਬ ਵਿੱਚ ਕਿੰਨੇ ਹੀ ਪੰਜਾਬੀ ਪਰਿਵਾਰ ਜਿਹੜੇ ਨੇ ਉਹ ਆਰਥਿਕ ਮੁਸ਼ਕਲਾਂ ਕਰਕੇ ਚੁਣੌਤੀਆਂ ਵਿੱਚ ਘਿਰੇ ਹੋਏ ਨੇ, ਕਿੰਨੇ ਗੁਰਸਿੱਖ ਬੱਚੇ, ਗੁਰਸਿੱਖ ਪਰਿਵਾਰ ਜਿਹੜੇ ਨੇ ਉਹਨਾਂ ਦੀ ਆਰਥਿਕ ਹਾਲਤ ਬੜੀ ਖਰਾਬ ਹੁੰਦੀ ਹੈ, ਜਿਨ੍ਹਾਂ ਨੇ ਸਿੱਖੀ ਸੰਭਾਲੀ ਹੋਈ ਆ। ਆਪਾਂ ਵਾਰ-ਵਾਰ ਗੱਲ ਕਰਦੇ ਸਿਕਲੀਗਰ ਸਿੱਖਾਂ ਦੀ। ਕਦੀ ਕਿਸੇ ਪੰਜਾਬ ਦੀ ਸਮਾਜ ਸੇਵੀ ਸੰਸਥਾ ਨੇ ਪੰਜਾਬ ਦੇ ਪਿੰਡਾਂ 'ਚ ਜਾ ਕੇ ਪੰਜਾਬੀਆਂ ਦੀ ਮਦਦ ਕੀਤੀ ਹੈ? ਮਦਦ ਕਰਨ ਲੱਗੇ ਵੀ ਬਹੁਤਾ ਜਿਹੜਾ ਇਹਨਾਂ ਦਾ ਧਿਆਨ ਲੱਗਾ ਰਹਿੰਦਾ ਉਹ ਪ੍ਰਵਾਸੀਆਂ ਲਈ ਲੱਗਾ ਰਹਿੰਦਾ, ਪ੍ਰਵਾਸੀ ਮਜ਼ਦੂਰਾਂ ਜਾਂ ਗੈਰ ਪੰਜਾਬੀਆਂ ਦੀ ਮਦਦ। ਇੱਕ ਸਮਾਜ ਸੇਵੀ ਬੀਬੀ ਦਾ ਉਹ ਵੀ ਵੀਡੀਓ ਬੜਾ ਚੱਲਿਆ ਸੀ ਕੁਝ ਸਾਲ ਪਹਿਲਾਂ, ਜੋ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਨੂੰ ਜੁੱਤੀਆਂ ਪਵਾ ਰਹੀ ਸੀ, ਆਪਣੇ ਹੱਥੀਂ ਉਹਨਾਂ ਦੇ ਬੂਟ ਤਸਮੇ ਬੰਨ੍ਹ ਰਹੀ ਸੀ ਸੋਸ਼ਲ ਮੀਡੀਆ 'ਤੇ। ਹੁਣ ਸਵਾਲ ਪੁੱਛਣਾ ਬਣਦਾ ਕਿ ਪੰਜਾਬ ਵਿੱਚ ਕੀ ਪੰਜਾਬੀ ਬੱਚੇ ਜਿਹੜੇ ਨੇ, ਜਿਹੜੇ ਇੱਥੋਂ ਦੇ ਨੇ, ਗੁਰਸਿੱਖ ਬੱਚੇ ਜਿਹੜੇ ਨੇ, ਉਹਨਾਂ ਦੀ ਮਦਦ ਕੌਣ ਕਰੂਗਾ? ਉਹਨਾਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਕੌਣ ਚੱਕ ਸਕਦਾ? ਕੰਮ ਇਹ ਸ਼੍ਰੋਮਣੀ ਕਮੇਟੀ ਦਾ ਵੀ ਸੀ, ਪਰ ਸ਼੍ਰੋਮਣੀ ਕਮੇਟੀ ਦਾ ਵੀ ਇੱਧਰ ਧਿਆਨ ਨਹੀਂ ਪਿਆ। ਸਿਕਲੀਗਰ ਸਿੱਖਾਂ ਦੀ ਆਪਾਂ ਮਿਸਾਲ ਆਪ ਵੇਖ ਚੁੱਕੇ ਹਾਂ। ਕੁਝ ਸਾਲ ਪਹਿਲਾਂ ਸੋਸ਼ਲ ਮੀਡੀਆ 'ਤੇ ਆਪਾਂ ਉਹ ਵੀ ਵੀਡੀਓ ਵੇਖਿਆ ਸੀ ਕਿ ਅੰਮ੍ਰਿਤਧਾਰੀ ਬੱਚੀ ਪੜ੍ਹੀ ਲਿਖੀ ਝੋਨਾ ਲਾਉਣ ਲਈ ਮਜਬੂਰ ਸੀ ਘਰ ਦੀ ਆਰਥਿਕ ਹਾਲਤ ਕਰਕੇ। ਇਹਨਾਂ ਦੀ ਮਦਦ ਕਿਹਨੇ ਕਰਨੀ? ਇੱਥੇ ਕੋਈ ਸਮਾਜ ਸੇਵੀ ਕਿਉਂ ਨਹੀਂ ਪਹੁੰਚਦਾ?
ਇੱਕ ਵਾਰ ਫਿਰ ਸਪਸ਼ਟ ਕਰ ਦਈਏ, ਮਦਦ ਕਰਨ ਲੱਗਿਆਂ ਅਸੀਂ ਇਹ ਨਹੀਂ ਕਹਿ ਰਹੇ ਕਿ ਉਹਦਾ ਧਰਮ ਜ਼ਾਤ ਵੇਖੋ। ਕਹਿਣ ਦਾ ਭਾਵ ਹੈ ਕਿ ਪਹਿਲਾਂ ਆਪਣਿਆਂ ਦੀ ਤਾਂ ਮਦਦ ਕਰ ਲਈ ਜਾਵੇ, ਫਿਰ ਬਾਕੀਆਂ ਦੀ ਵੀ ਜ਼ਰੂਰ ਕੀਤੀ ਜਾਵੇ, ਜਿਹੜਾ ਵੀ ਲੋੜਵੰਦ ਹੈ ਕਰੋ, ਪਰ ਪਹਿਲਾਂ ਆਪਣੇ ਲੋਕ ਜਿਹੜੇ ਨੇ ਉਹਨਾਂ ਦਾ ਤਾਂ ਸਾਰ ਲੈ ਲਈ ਜਾਵੇ। ਪਰ ਇੱਧਰ ਹਾਲੇ ਕਿਸੇ ਦਾ ਧਿਆਨ ਨਹੀਂ ਪਿਆ। ਇਹ ਬੜੇ ਦੁੱਖ ਦੀ ਗੱਲ ਹੈ ਤੇ ਇਹ ਰੁਝਾਨ ਚੱਲੀ ਜਾਂਦਾ, ਇਸੇ ਤਰੀਕੇ ਚੱਲੀ ਜਾਂਦਾ। ਸੋਸ਼ਲ ਮੀਡੀਆ ਦੇ ਇਸ ਯੁੱਗ ਵਿੱਚ ਪਬਲਿਸਿਟੀ ਲਈ ਜਾਂਦੀ ਹੈ ਵੱਧ ਤੋਂ ਵੱਧ ਜਿੰਨੀ ਮਿਲ ਸਕੇ, ਤੇ ਇਹ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਇਹੀ ਚੀਜ਼ ਲਾਗੂ ਹੋ ਗਈ ਹੈ। ਸਮਾਜ ਸੇਵਾ ਨੇ ਹੁਣ ਇੱਕ ਨਵਾਂ ਰੂਪ ਧਾਰ ਲਿਆ। ਅਸਲੀ ਸਮਾਜ ਸੇਵਕ ਉਹ ਹੁੰਦਾ ਆ ਜੋ ਚੁੱਪਚਾਪ ਆਪਣਾ ਕੰਮ ਕਰਦਾ, ਜੋ ਨਾ ਆਪਣੀਆਂ ਖਬਰਾਂ ਲਵਾਉਂਦਾ, ਨਾ ਆਪਣੀ ਸੋਸ਼ਲ ਮੀਡੀਆ ਉੱਤੇ ਦੀਆਂ ਫੋਟੋ ਖਿੱਚ ਖਿੱਚ ਪਾਵੇ, ਰੁਸ਼ਨਾ ਕੇ ਵੱਧ ਤੋਂ ਵੱਧ ਆਪਣੇ ਆਪ ਨੂੰ ਹਾਈਲਾਈਟ ਕਰੇ। ਇਹ ਸਮਾਜ ਸੇਵਕ ਦੀ ਨਿਸ਼ਾਨੀ ਨਹੀਂ ਹੁੰਦੀ। ਸਮਾਜ ਸੇਵਕ ਚੁੱਪਚਾਪ ਆਪਣਾ ਕੰਮ ਕਰਦਾ। ਤੇ ਜਦੋਂ ਗੱਲ ਹੁੰਦੀ ਹੈ ਨਾ ਸਮਾਜ ਸੇਵਾ ਦੀ, ਤਾਂ ਸਾਡੇ ਪੰਜਾਬ ਵਿੱਚ ਮਿਸਾਲੀ ਸੇਵਾ ਕਰਨ ਵਾਲੇ ਭਗਤ ਪੂਰਨ ਸਿੰਘ ਜੀ ਤੋਂ ਵੱਡੀ ਮਿਸਾਲ ਕਿਹੜੀ ਹੋ ਸਕਦੀ ਸਮਾਜ ਸੇਵਾ ਦੀ, ਜਿਨ੍ਹਾਂ ਨੇ ਦੁਖੀਆਂ ਦੀ, ਰੋਗੀਆਂ ਦੀ ਸੇਵਾ ਲਈ ਪਿੰਗਲਵਾੜਾ ਬਣਾਇਆ, ਆਪਣੇ ਹੱਥੀਂ ਬਣਾਇਆ, ਆਪਣੇ ਹੱਥੀਂ ਸੇਵਾ ਕੀਤੀ ਤੇ ਆਪ ਉਹਨਾਂ ਨੇ ਵਿੱਚ ਰਹਿ ਕੇ ਸਾਰਾ ਕੁਝ ਕੀਤਾ। ਤਸਵੀਰਾਂ ਖਿੱਚ ਹੁੰਦੀਆਂ ਸੀ, ਉਹਨਾਂ ਦੇ ਕੰਮ ਨੂੰ ਵਾਹ ਵਾਹੀ ਮਿਲ ਰਹੀ ਸੀ ਜਾਂ ਨਹੀਂ, ਇਸ ਗੱਲ ਵੱਲ ਧਿਆਨ ਨਹੀਂ ਸੀ। ਉਹਨਾਂ ਦਾ ਧਿਆਨ ਸੀ ਸੇਵਾ ਵੱਲ। ਉਹਨਾਂ ਦੇ ਨਾਲ ਤਾਂ ਕਿਸੇ ਦੀ ਤੁਲਨਾ ਵੀ ਨਹੀਂ ਕੀਤੀ ਜਾ ਸਕਦੀ। ਭਗਤ ਪੂਰਨ ਸਿੰਘ ਜੀ ਨੇ ਜੋ ਸੇਵਾ ਕੀਤੀ ਹੈ, ਇੱਕ ਮਿਸਾਲ ਬਣਾਤੀ, ਉਹੋ ਜਿਹੀ ਸਮਾਜ ਸੇਵਾ ਦੀ ਤਾਂ ਕੋਈ ਰੀਸ ਵੀ ਨਹੀਂ ਕਰ ਸਕਦਾ। ਪਰ ਕਹਿਣ ਦਾ ਭਾਵ ਇਹ ਹੈ ਕਿ ਹੁਣ ਜੋ ਅਸੀਂ ਵੇਖ ਰਹੇ ਹਾਂ ਆਲੇ ਦੁਆਲੇ, ਜੋ ਸਮਾਜ ਸੇਵਾ ਦਾ ਇਹ ਵਾਲਾ ਰੂਪ ਚੱਲ ਪਿਆ, ਇਹ ਕਿੰਨਾ ਕੁ ਜਾਇਜ਼ ਹੈ ਕਿੰਨਾ ਨਹੀਂ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹ ਪੰਜਾਬ ਦਾ ਕਿੰਨਾ ਕੁ ਭਲਾ ਕਰ ਰਹੀ ਹੈ ਇਹ ਸਮਾਜ ਸੇਵਾ, ਹੁਣ ਵਾਲੀ ਅਖੌਤੀ ਸਮਾਜ ਸੇਵਾ ਜਿਹੜੀ ਹੁਣ ਅੱਜ ਕੱਲ੍ਹ ਦੇ ਸਮਾਜ ਸੇਵਕ ਕਰ ਰਹੇ ਨੇ ਜਾਂ ਕਰਨ ਦਾ ਦਾਅਵਾ ਕਰਦੇ ਨੇ, ਇਹਨਾਂ ਸਮਾਜ ਵਿੱਚ ਕਿੰਨਾ ਕੁ ਸੁਧਾਰ ਹੋ ਰਿਹਾ, ਕਿੰਨਾ ਕੁ ਪੰਜਾਬ ਦਾ ਭਲਾ ਹੋ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਇਹਦੇ ਬਾਰੇ ਸੋਚਣਾ ਬਣਦਾ ਵੀ ਹੈ ਸਮੂਹ ਪੰਜਾਬੀਆਂ ਨੂੰ, ਕਿਉਂਕਿ ਅਸੀਂ ਫੋਕੀ ਬੱਲੇ ਬੱਲੇ ਵਾਹ ਵਾਹ ਬਹੁਤ ਛੇਤੀ ਕਰਨ ਲੱਗ ਪੈਂਦੇ ਹਾਂ, ਬਿਨਾਂ ਸੋਚੇ ਸਮਝੇ। ਕਿਸੇ ਦੇ ਦੋ ਚਾਰ ਵੀਡੀਓਜ਼ ਵੇਖ ਲਏ, ਆਪਾਂ ਕਹਿਣ ਲੱਗ ਪੈਂਦੇ ਕਿ ਵਾਹ ਕਿਆ ਸੇਵਾ ਹੋ ਰਹੀ ਹੈ। ਪਰ ਸਾਰੀ ਤਸਵੀਰ ਨੂੰ ਸਮਝਣਾ ਚਾਹੀਦਾ ਕਿ ਸਮਾਜ ਸੇਵਾ ਕੌਣ ਕਰ ਰਿਹਾ ਹੈ, ਇਹ ਕਿਹਦਾ ਪੈਸਾ ਆ, ਕੀ ਕੋਲੋਂ ਕਰ ਰਹੇ ਨੇ ਜਾਂ ਕਿਸੇ ਦੇ ਪੈਸੇ ਉੱਤੇ ਕੋਈ ਹੋਰ ਸਮਾਜ ਸੇਵਾ ਕਰਕੇ ਵਾਹ ਵਾਹੀ ਖੱਟ ਰਿਹਾ ਹੈ, ਇਸ ਸਮਾਜ ਸੇਵਾ ਵਿੱਚੋਂ ਕੀ ਲਾਹੇ ਲਏ ਜਾ ਰਹੇ ਨੇ। ਸਾਰੀਆਂ ਚੀਜ਼ਾਂ ਨੇ ਜੋ ਸਮਝਣੀਆਂ ਚਾਹੀਦੀਆਂ ਨੇ ਕਿ ਪੰਜਾਬ ਦਾ ਕੁਝ ਭਲਾ ਹੋ ਰਿਹਾ, ਪੰਜਾਬ ਦੇ ਲੋਕਾਂ ਦਾ, ਗੁਰਸਿੱਖ ਬੱਚਿਆਂ ਦਾ, ਪੰਜਾਬੀਆਂ ਦਾ ਕੁਝ ਭਲਾ ਹੋ ਰਿਹਾ। ਇਹ ਸਾਰੀਆਂ ਗੱਲਾਂ ਵੀ ਨਾਲੋਂ ਨਾਲ ਸਾਨੂੰ ਸੋਚਣੀਆਂ ਵਿਚਾਰਨੀਆਂ ਚਾਹੀਦੀਆਂ ਨੇ। ਸੋ ਇਸ ਤਰੀਕੇ ਨਾਲ ਇਹ ਜੋ ਸਮਾਜ ਸੇਵਾ ਨੇ ਇੱਕ ਬਿਜ਼ਨਸ ਦਾ ਰੂਪ ਧਾਰਨ ਕਰ ਲਿਆ, ਇੱਕ ਪਬਲਿਸਿਟੀ, ਨਾਮ, ਸ਼ੋਹਰਤ ਦਾ ਇੱਕ ਸ਼ਾਰਟਕਟ ਬਣ ਗਈ ਹੈ, ਸੌਖਾ ਰਾਹ ਬਣ ਗਈ ਹੈ। ਇਸ ਦੇ ਸਾਰੇ ਪਹਿਲੂ ਸਮਝਣ ਦੀ ਲੋੜ ਹੈ। ਤੁਹਾਨੂੰ ਯਾਦ ਹੋਵੇਗਾ ਦੋ ਕੁ ਸਾਲ ਪਹਿਲਾਂ ਸਮਾਜ ਸੇਵਕਾਂ ਦਾ ਬੜਾ ਰੌਲਾ ਵੀ ਪਿਆ ਸੀ। ਕਈਆਂ ਦੇ ਕੁਝ ਇਸ ਤਰੀਕੇ ਨਾਲ ਮਾਮਲੇ ਸਾਹਮਣੇ ਆਏ ਸੀ ਕਿ ਜੋ ਫੰਡਿੰਗ ਉਹਨਾਂ ਨੂੰ ਹੋ ਰਹੀ ਹੈ ਉਹਦੀ ਦੁਰਵਰਤੋਂ ਦਾ ਹਿਸਾਬ ਕਿਤਾਬ ਨਹੀਂ ਰੱਖਿਆ ਜਾਂਦਾ, ਜਾਂ ਪ੍ਰਵਾਸੀ ਪੰਜਾਬੀਆਂ ਤੋਂ ਮਿਲੀ ਮਦਦ ਨੂੰ ਕਈਆਂ ਨੇ ਆਪਣੀਆਂ ਜੇਬਾਂ 'ਚ ਪਾਉਣਾ ਸ਼ੁਰੂ ਕਰ ਦਿੱਤਾ ਸੀ। ਬਹੁਤ ਰੌਲੇ ਪਏ ਸੀ ਤੇ ਉਦੋਂ ਦੇ ਦੋ ਤਿੰਨ ਸਮਾਜ ਸੇਵਕ ਜਿਹੜੇ ਨੇ ਉਹ ਫੇਸਬੁੱਕ ਤੋਂ ਥੋੜ੍ਹਾ ਲਾਂਭੇ ਵੀ ਹੋ ਗਏ ਸੀ ਉਸ ਰੌਲਾ ਪੈਣ ਤੋਂ ਬਾਅਦ, ਪਰ ਕਈਆਂ ਦਾ ਹਾਲੇ ਵੀ ਉਹੀ ਰੁਝਾਨ ਜਿਹੜਾ ਚੱਲੀ ਜਾਂਦਾ। ਸੋ ਇਸ ਬੰਨੇ ਜਾਗਰੂਕ ਹੋਣ ਦੀ ਲੋੜ ਹੈ ਸਾਰੇ ਪੰਜਾਬੀਆਂ ਨੂੰ। ਸਮਾਜ ਸੇਵਾ ਹੋਵੇ, ਚੰਗੇ ਢੰਗ ਨਾਲ ਹੋਵੇ, ਪਹਿਲਾਂ ਆਪਣੇ ਲੋਕਾਂ ਦੀ ਹੋਵੇ, ਪੰਜਾਬ ਦੀ ਸੇਵਾ ਜ਼ਰੂਰ ਹੋਵੇ। ਆਪਾਂ ਵੇਖਦੇ ਹਾਂ ਕਿ ਜਥੇਬੰਦੀਆਂ ਵੱਲੋਂ ਦੂਰ ਦੂਰ ਤੱਕ, ਸੀਰੀਆ ਤੱਕ ਵੀ ਜਾ ਕੇ ਸੇਵਾ ਕੀਤੀ ਜਾਂਦੀ, ਲੰਗਰ ਲਾਏ ਜਾਂਦੇ ਨੇ, ਬਾਹਰਲੇ ਦੇਸ਼ਾਂ ਵਿੱਚ ਵੀ ਬਹੁਤ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ। ਪਰ ਵੱਡੀ ਗੱਲ ਇਹੀ ਹੈ ਕਿ ਜਿਹੜਾ ਘਰ ਆ ਆਪਣਾ, ਆਪਣਾ ਦੇਸ਼, ਆਪਣੇ ਪੰਜਾਬ ਦੀ ਖਾਸ ਕਰ ਜੇਕਰ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਜਿਹੜੇ ਆਪਣੇ ਪੰਜਾਬੀਆਂ ਦੀ ਜਦ ਤੱਕ ਅਸੀਂ ਮਦਦ ਨਹੀਂ ਕਰ ਸਕੇ। ਪੰਜਾਬ 'ਚ ਬਹੁਤ ਸਾਰੇ ਲੋੜਵੰਦ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ, ਪਰ ਹਾਲੇ ਤੱਕ ਮਦਦ ਉਹਨਾਂ ਤੱਕ ਪਹੁੰਚੀ ਨਹੀਂ, ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਜਦ ਤੱਕ ਉਹਨਾਂ ਦੀ ਸਾਰ ਨਹੀਂ ਲੈਂਦੇ, ਫਿਰ ਅਸੀਂ ਦੁਨੀਆ ਨੂੰ ਰਜਾਈ ਜਾਂਦੇ ਹਾਂ ਜਾਂ ਦੁਨੀਆ ਦੀ ਸੇਵਾ ਕਰ ਰਹੇ ਹਾਂ, ਚੰਗੀ ਗੱਲ ਹੈ, ਪਰ ਸਭ ਤੋਂ ਪਹਿਲਾਂ ਆਪਣੇ ਘਰ ਨੂੰ ਵੀ ਵੇਖਣਾ ਜ਼ਰੂਰੀ ਹੈ, ਆਪਣੇ ਲੋਕਾਂ ਦੀ ਸਾਰ ਲੈਣੀ ਵੀ ਜ਼ਰੂਰੀ ਹੈ। ਹੁਣ ਸਮਾਜ ਸੇਵਾ ਦਾ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਵੇਖਿਆ ਕਿ ਕਿਵੇਂ ਇਨਸਾਨਾਂ ਨੇ ਇਸ ਨੂੰ ਇੱਕ ਪੇਸ਼ਾ ਬਣਾ ਲਿਆ, ਇਸ ਨੂੰ ਆਧੁਨਿਕ ਜ਼ਮਾਨੇ ਵਿੱਚ ਇੱਕ ਦੌਲਤ ਸ਼ੋਹਰਤ ਦਾ ਵੀ ਇੱਕ ਖੇਤਰ ਬਣਾ ਲਿਆ ਸਮਾਜ ਸੇਵਾ ਨੂੰ, ਖਾਸ ਕਰ ਸੋਸ਼ਲ ਮੀਡੀਆ ਦੇ ਹੁਣ ਦੇ ਜ਼ਮਾਨੇ ਵਿੱਚ, ਕਿਉਂਕਿ ਸਮਾਜ ਸੇਵਾ ਰਾਹੀਂ ਤਰ੍ਹਾਂ ਤਰ੍ਹਾਂ ਦੇ ਲਾਹੇ ਲਏ ਜਾ ਰਹੇ ਨੇ। ਇਸੇ ਸਮਾਜ ਸੇਵਾ ਦੇ ਨਾਲ ਜੁੜਦਾ ਇੱਕ ਹੋਰ ਸੇਵਾ ਵਾਲਾ ਕੰਮ ਵੀ ਇਨਸਾਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਜੀਵ ਪਸ਼ੂਆਂ ਦੇ ਨਾਂ ਉੱਤੇ, ਅਵਾਰਾ ਕੁੱਤੇ ਜੋ ਵਿਚਾਰੇ ਬਾਹਰ ਸੜਕਾਂ ਉੱਤੇ ਬੈਠੇ ਹੁੰਦੇ ਨੇ, ਉਹਨਾਂ ਦੇ ਨਾਂ ਉੱਤੇ ਬਹੁਤ ਸਾਰੀਆਂ ਐਨ ਜੀ ਓਜ਼ ਖੁੰਬਾਂ ਵਾਂਗੂ ਹੋ ਗਈਆਂ ਨੇ ਪਿਛਲੇ ਸਮੇਂ ਦੌਰਾਨ। ਬੇਸ਼ੱਕ ਇੱਥੇ ਵੀ ਚੰਗਾ ਕੰਮ ਕਰਦੇ ਨੇ ਕੁਝ ਲੋਕ, ਬੇਜ਼ੁਬਾਨ ਜੀਵਾਂ ਦੀ, ਗਊਆਂ ਜੋ ਸੜਕਾਂ ਉੱਤੇ ਹੁੰਦੀਆਂ ਨੇ ਜਾਂ ਜ਼ਖਮੀ ਜਾਨਵਰ ਜਿਹੜੇ ਨੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਪਰ ਇੱਥੇ ਵੀ ਤੁਹਾਨੂੰ ਦੱਸ ਦਈਏ, ਇੱਥੇ ਵੀ ਇਨਸਾਨ ਦੀ ਫਿਤਰਤ ਇਹੀ ਹੈ ਕਿ ਕਈ ਸੰਸਥਾਵਾਂ ਇਹੋ ਜਿਹੀਆਂ ਬਣ ਗਈਆਂ ਨੇ ਜੋ ਕੰਮ ਬਹੁਤ ਘੱਟ ਕਰਦੀਆਂ ਨੇ, ਪਰ ਡੋਨੇਸ਼ਨ ਇੱਥੇ ਵੀ ਬਹੁਤ ਮੋਟੀ ਇਕੱਠੀ ਕੀਤੀ ਜਾਂਦੀ ਹੈ। ਹੁਣ ਇੱਥੇ ਵੀ ਕੁਝ ਕੁਝ ਦੂਜੀ ਸਮਾਜ ਸੇਵਾ ਵਾਂਗ ਇੱਥੇ ਵੀ ਬਹੁਤ ਸਾਰੇ ਪ੍ਰਵਾਸੀ ਪੰਜਾਬੀਆਂ ਨੇ ਅੱਗੇ ਆਉਂਦਿਆਂ ਮਦਦ ਕੀਤੀ ਹੈ, ਆਰਥਿਕ ਸਹਾਇਤਾ ਭੇਜੀ ਹੈ।
ਪੰਜਾਬ ਵਿੱਚ ਬਹੁਤ ਸਾਰੀਆਂ ਥਾਵਾਂ ਉੱਤੇ ਐਨ ਜੀ ਓਜ਼ ਜਾਂ ਜਾਨਵਰਾਂ ਦੀ ਸਹਾਇਤਾ ਲਈ ਸੰਸਥਾਵਾਂ ਖੜ੍ਹੀਆਂ ਕਰਨ ਵਿੱਚ ਮਦਦ ਕੀਤੀ ਹੈ, ਪਰ ਪ੍ਰਵਾਸੀ ਪੰਜਾਬੀ ਤਾਂ ਬਾਹਰ ਬੈਠੇ ਨੇ, ਉਹ ਤਾਂ ਮਦਦ ਉੱਥੋਂ ਭੇਜ ਰਹੇ ਨੇ, ਪਰ ਜਿਨ੍ਹਾਂ ਦੀ ਜ਼ਿੰਮੇਵਾਰੀ ਇੱਥੇ ਉਸ ਨੂੰ ਸਹੀ ਢੰਗ ਨਾਲ ਚਲਾਉਣ ਦੀ ਹੈ, ਕੀ ਉਹ ਸਹੀ ਢੰਗ ਨਾਲ ਚਲਾ ਰਹੇ ਨੇ? ਇੱਥੇ ਵੀ ਹੁਣ ਜਾਨਵਰਾਂ ਦੀ ਮਦਦ ਕਰਨ ਲਈ ਵੀ ਜੋ ਸੰਸਥਾਵਾਂ ਬਣੀਆਂ ਨੇ, ਕੀ ਵਾਕਈ ਉਹ ਮਦਦ ਕਰਦੀਆਂ ਨੇ ਜਾਂ ਆਪਣੀ ਸਹੂਲਤ ਦੇ ਮੁਤਾਬਕ ਮਦਦ ਕਰਦੀਆਂ ਨੇ? ਇਹ ਵੀ ਇੱਕ ਵੱਡਾ ਸਵਾਲ ਹੈ। ਬਹੁਤ ਸਾਰੀਆਂ ਥਾਵਾਂ ਉੱਤੇ ਇਹੋ ਜਿਹਾ ਪਤਾ ਲੱਗਦਾ ਕਿ ਜਦੋਂ ਫੋਨ ਕੀਤੇ ਜਾਂਦੇ ਨੇ ਤਾਂ ਅੱਗੋਂ ਕਈ ਤਰ੍ਹਾਂ ਦੇ ਕਾਰਨ ਦੱਸੇ ਜਾਂਦੇ ਨੇ ਮਦਦ ਕਰਨ ਦੇ ਜਾਂ ਨਾ ਕਰ ਸਕਣ ਦੇ। ਬਹੁਤੀ ਵਾਰੀ ਕਹਿ ਦਿੱਤਾ ਜਾਂਦਾ ਹੈ ਕਿ ਇਸ ਵੇਲੇ ਸਾਡੇ ਕੋਲ ਸਹੂਲਤ ਮੁਹੱਈਆ ਨਹੀਂ ਹੈ, ਅਸੀਂ ਇਹ ਕਰ ਨਹੀਂ ਸਕਦੇ, ਤੁਸੀਂ ਆਪ ਕਿਸੇ ਤਰੀਕੇ ਮਦਦ ਕਰਵਾਓ। ਜਾਨਵਰਾਂ ਦੇ ਬਾਰੇ ਖਾਸ ਕਰ ਜਦੋਂ ਸਟਰੇ ਡੌਗਸ, ਜੋ ਸੜਕਾਂ ਉੱਤੇ ਅਵਾਰਾ ਜਿਹੜੇ ਕੁੱਤੇ ਨੇ ਜਾਂ ਛੋਟੇ ਜਿਹੜੇ ਕਤੂਰੇ ਜਾਂ ਇਸੇ ਤਰ੍ਹਾਂ ਕੋਈ ਜ਼ਖਮੀ ਜਾਨਵਰ ਹੈ, ਉਹਦੇ ਸੰਬੰਧੀ ਮਦਦ ਲਈ ਜਦੋਂ ਇਹਨਾਂ ਐਨ ਜੀ ਓਜ਼ ਨੂੰ ਫੋਨ ਕੀਤੇ ਜਾਂਦੇ ਨੇ, ਇਹਨਾਂ ਦੀ ਹੈਲਪਲਾਈਨ ਉੱਤੇ ਕਾਲ ਕੀਤੀ ਜਾਂਦੀ ਹੈ, ਤਾਂ ਕਈ ਵਾਰ ਕਾਲ ਕੋਈ ਸੁਣਦਾ ਨਹੀਂ ਜਾਂ ਮਦਦ ਸਮੇਂ ਸਿਰ ਭੇਜੀ ਨਹੀਂ ਜਾਂਦੀ, ਜਾਂ ਫੋਨ ਕਰਨ ਵਾਲੇ ਉੱਪਰ ਹੀ ਗੱਲ ਸਾਰੀ ਪਾ ਦਿੱਤੀ ਜਾਂਦੀ ਕਿ ਤੁਸੀਂ ਇੱਦਾਂ ਕਰੋ ਜਾਂ ਆਹ ਕਰ ਸਕਦੇ ਹੋ ਜਾਂ ਆਹ ਨਹੀਂ ਕਰ ਸਕਦੇ। ਦਲੀਲ ਇਹ ਦਿੱਤੀ ਜਾਂਦੀ ਕਿ ਐਨ ਜੀ ਓ ਵਾਲੇ ਕਿੱਥੇ ਕਿੱਥੇ ਜਾਣ, ਕਿੱਥੇ ਕਿੱਥੇ ਤੱਕ ਪਹੁੰਚ ਕਰਨ, ਪਰ ਇਹ ਮੁਹਾਰਤ ਤਾਂ ਉਹਨਾਂ ਦੇ ਕੋਲ ਹੈ ਨਾ, ਜਿਹਨੇ ਫੋਨ ਕਰਨਾ ਸੀ ਜਾਂ ਸੰਪਰਕ ਕਰਕੇ ਮਾਮਲਾ ਧਿਆਨ ਵਿੱਚ ਲਿਆਉਣਾ ਸੀ, ਉਸ ਇਨਸਾਨ ਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਦਿੱਤੀ, ਫੋਨ ਕਰਕੇ ਉਹਨਾਂ ਦੇ ਧਿਆਨ 'ਚ ਮਾਮਲਾ ਲਿਆ ਕੇ। ਹੁਣ ਅੱਗੇ ਉਸ ਸੰਸਥਾ ਦਾ, ਸੰਸਥਾ ਨੂੰ ਚਲਾਉਣ ਵਾਲਿਆਂ ਦਾ, ਪ੍ਰਬੰਧਕਾਂ ਦਾ ਫਰਜ਼ ਬਣਦਾ ਹੈ ਕਿ ਜਿਨ੍ਹਾਂ ਨੂੰ ਇੰਨੀ ਡੋਨੇਸ਼ਨ ਆਉਂਦੀ ਹੈ, ਇੰਨੀ ਸਹਾਇਤਾ ਆਉਂਦੀ ਹੈ, ਜਿਹੜੇ ਸੋਸ਼ਲ ਮੀਡੀਆ 'ਤੇ ਤਾਂ ਬਹੁਤ ਦਾਅਵਾ ਕਰਦੇ ਨੇ ਕਿ ਉਹ ਬੇਜ਼ੁਬਾਨ ਜਾਨਵਰਾਂ ਲਈ ਆਹ ਕਰ ਰਹੇ ਨੇ, ਉਹ ਕਰ ਰਹੇ ਨੇ, ਅੱਗੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਜਿੰਨਾ ਹੋ ਸਕੇ ਕਰਨ। ਅਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਾਨਵਰਾਂ ਦੀ ਮਦਦ ਕਰਨ ਦੇ ਨਾਂ ਉੱਤੇ ਜੋ ਐਨ ਜੀ ਓਜ਼ ਬਣੀਆਂ ਨੇ, ਜੋ ਫਾਊਂਡੇਸ਼ਨਸ ਬਣੀਆਂ ਨੇ, ਇਹਨਾਂ ਨੇ ਆਪਣਾ ਦਾਇਰਾ ਵੀ ਸੀਮਿਤ ਰੱਖਿਆ ਹੁੰਦਾ ਹੈ ਕਿ ਇੱਕ ਖਾਸ ਇਲਾਕੇ ਤੱਕ ਹੀ ਉਹਨਾਂ ਨੇ ਆਪਣੇ ਆਪ ਨੂੰ ਸੀਮਿਤ ਰੱਖਣਾ ਹੈ। ਗੱਲ ਕਰੀਏ ਪੌਸ਼ ਇਲਾਕਿਆਂ ਦੀ, ਸ਼ਹਿਰੀ ਇਲਾਕਿਆਂ ਦੀ, ਜਿੱਦਾਂ ਹੀ ਥੋੜ੍ਹਾ ਜਿਹਾ ਬਾਹਰ ਤੋਂ ਕੋਈ ਮਦਦ ਆਵੇ, ਏਰੀਆ ਭਾਵੇਂ ਲੋਕਲ ਹੀ ਕਿਉਂ ਨਾ ਹੋਵੇ, ਤਾਂ ਉਹਨਾਂ ਵੱਲੋਂ ਆਨਾਕਾਨੀ ਕੀਤੀ ਜਾਂਦੀ ਉਸ ਵੇਲੇ। ਇਹਦੀਆਂ ਬਹੁਤ ਸਾਰੀਆਂ ਮਿਸਾਲਾਂ ਸਾਹਮਣੇ ਆ ਚੁੱਕੀਆਂ ਨੇ।
ਹੁਣ ਇੱਥੇ ਵੀ ਉੱਦਾਂ ਉੱਦਾਂ ਦੇ ਕੁਛ ਉਹੀ ਰੁਝਾਨ ਜੋ ਮਨੁੱਖੀ ਸਮਾਜ ਸੇਵਾ ਵਾਲੇ ਪਾਸੇ ਚੱਲਦੇ ਨੇ, ਉੱਦਾਂ ਦੇ ਹੀ ਇਸ ਬੰਨੇ ਵੀ ਚੱਲਦੇ ਨੇ। ਬੇਜ਼ੁਬਾਨਾਂ ਦੇ ਨਾਂ ਉੱਤੇ, ਜਾਨਵਰਾਂ ਦੇ ਨਾਂ ਉੱਤੇ ਵੀ ਇਨਸਾਨਾਂ ਵੱਲੋਂ ਸਮਾਜ ਸੇਵਾ ਜ਼ਰੀਏ ਲਾਹਾ ਹੀ ਖੱਟਿਆ ਜਾਂਦਾ। ਸਾਰੇ ਨਹੀਂ, ਬਹੁਤੇ ਇੱਦਾਂ ਹੀ ਇਸੇ ਲੀਹ ਉੱਤੇ ਚੱਲਦੇ ਨੇ। ਹੁਣ ਜਦੋਂ ਗੱਲ ਜਾਨਵਰਾਂ ਦੀ, ਜੀਵਾਂ ਦੀ ਰੱਖਿਆ ਦੀ ਹੁੰਦੀ ਹੈ ਜਾਂ ਉਹਨਾਂ ਦੀ ਸੇਵਾ ਦੀ ਹੁੰਦੀ ਹੈ, ਬਹੁਤ ਸਾਰੇ ਲੋਕ ਆਪਣੇ ਪੱਧਰ ਉੱਪਰ ਉਪਰਾਲਾ ਕਰਦੇ ਨੇ, ਕਰ ਵੀ ਰਹੇ ਨੇ ਬਿਨਾਂ ਕਿਸੇ ਸੰਸਥਾ ਨੂੰ ਬਣਾਇਆ। ਹੁਣ ਇੱਥੇ ਵੀ ਤੁਹਾਨੂੰ ਦੱਸ ਦਈਏ ਕਿ ਜਿਹਦੇ ਮਨ 'ਚ ਵਾਕਈ ਜੀਵ ਜੰਤੂਆਂ ਲਈ ਪਿਆਰ ਆ, ਦਰਦ ਆ, ਹਮਦਰਦੀ ਆ, ਉਹ ਆਪਣੇ ਪੱਧਰ ਉੱਤੇ ਵੀ ਕੰਮ ਕਰਦੇ ਨੇ, ਬਿਨਾਂ ਕਿਸੇ ਐਨ ਜੀ ਓ ਨੂੰ ਬਣਾਇਆ, ਬਿਨਾਂ ਕੋਈ ਡੋਨੇਸ਼ਨ ਲਿਆ, ਆਪਣੇ ਪੱਲਿਓਂ ਖਰਚਾ ਕਰਕੇ ਵੀ ਖੁਦ ਉੱਦਮ ਕਰਦੇ ਨੇ। ਬਹੁਤ ਸਾਰੀਆਂ ਅਜਿਹੀਆਂ ਮਿਸਾਲਾਂ ਵੀ ਸਾਡੇ ਸਾਹਮਣੇ ਆਉਂਦੀਆਂ ਨੇ। ਸੋ ਜਿਹਨੇ ਕੰਮ ਕਰਨਾ ਆ, ਜਿਹਦੀ ਸੋਚ ਚੰਗੀ ਹੈ, ਜਿਹਦੀ ਨੀਅਤ ਚੰਗੀ ਹੈ, ਜਿਹਦੇ ਮਨ 'ਚ ਹਮਦਰਦੀ ਹੈ, ਸੇਵਾ ਭਾਵਨਾ ਆ, ਭਾਵੇਂ ਉਹ ਇਨਸਾਨ ਦੀ ਸੇਵਾ ਆ ਜਾਂ ਜਾਨਵਰ ਦੀ ਸੇਵਾ ਆ, ਉਹਨੇ ਆਪਣਾ ਕੰਮ ਕਰੀ ਜਾਣਾ ਆ, ਚੁੱਪਚਾਪ ਕਰੀ ਜਾਣਾ ਆ ਅਤੇ ਬਿਨਾਂ ਕਿਸੇ ਵਾਹ ਵਾਹੀ ਦੇ, ਬਿਨਾਂ ਕਿਸੇ ਪਬਲਿਸਿਟੀ ਦੇ, ਬਿਨਾਂ ਫੇਸਬੁੱਕ, ਸੋਸ਼ਲ ਮੀਡੀਆ 'ਤੇ ਫੋਟੋ ਪਾਇਆਂ ਵੀ ਕਰੀ ਜਾਣਾ ਆ। ਇਹ ਅਸਲੀ ਸਮਾਜ ਸੇਵਕ ਦੀ, ਅਸਲੀ ਸੇਵਕ ਦੀ ਨਿਸ਼ਾਨੀ ਹੁੰਦੀ ਹੈ। ਅਤੇ ਇਹੋ ਜਿਹੇ ਲੋਕ ਵੀ ਹਨ, ਪਰ ਬਹੁਤ ਵਿਰਲੇ ਟਾਵੇਂ ਨੇ। ਬਹੁਤਾ ਇਸ ਵੇਲੇ ਸਮਾਜ ਸੇਵਾ ਜਿਹੜਾ ਆ ਉਹ trending ਰਹਿਣ ਦੇ ਅਤੇ ਲਾਹਾ ਲੈਣ ਅਤੇ ਵੱਧ ਤੋਂ ਵੱਧ ਉਹਦੇ ਵਿੱਚੋਂ ਸ਼ੋਹਰਤ ਕਮਾਉਣ ਵੱਲ ਹੋ ਤੁਰਿਆ ਆ। ਇਹ ਇੱਕ ਕੌੜੀ ਸੱਚਾਈ ਆ, ਇਸ ਵੇਲੇ ਦੀ ਤਾਜ਼ਾ ਸੱਚਾਈ ਆ, ਜਿਹੜੀ ਸਾਨੂੰ ਸਮਝਣੀ ਚਾਹੀਦੀ ਹੈ। ਸੋ ਹੁਣ ਇੱਕ ਬੜਾ ਜ਼ਰੂਰੀ ਸਬਕ ਵੀ ਹੈ, ਸੁਨੇਹਾ ਵੀ ਹੈ, ਸੰਦੇਸ਼ ਵੀ ਹੈ ਉਹਨਾਂ ਲੋਕਾਂ ਲਈ ਜੋ ਦਿਲ ਖੋਲ੍ਹ ਕੇ ਇਹਨਾਂ ਆਧੁਨਿਕ ਸਮਾਜ ਸੇਵਕਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਪੈਸੇ ਭੇਜਦੇ ਨੇ, ਡੋਨੇਸ਼ਨ ਭੇਜਦੇ ਨੇ, ਕਿ ਜ਼ਰੂਰ ਧਿਆਨ ਨਾਲ ਵੇਖਿਆ ਜਾਵੇ, ਫੀਡਬੈਕ ਲਈ ਜਾਵੇ ਕਿ ਉਹਨਾਂ ਦੀ ਮਦਦ, ਉਹਨਾਂ ਦੇ ਪੈਸੇ ਦੀ ਕਿੱਥੋਂ ਵਰਤੋਂ ਹੋ ਰਹੀ ਹੈ, ਕਿੰਨੀ ਵਰਤੋਂ ਹੋ ਰਹੀ ਹੈ, ਕਿਸ ਤਰੀਕੇ ਦੀ ਵਰਤੋਂ ਹੋ ਰਹੀ ਹੈ, ਅਤੇ ਸਮਾਜ ਸੇਵਕ ਦੇ ਲੱਛਣ ਜ਼ਰੂਰ ਵੇਖੇ ਜਾਣ ਕਿ ਉਹਦੇ ਵੱਲੋਂ ਕੀ ਕੀ ਕੀਤਾ ਜਾਂਦਾ ਹੈ, ਕਿੰਨਾ ਕੋਈ ਸਟਾਰਡਮ ਤਾਂ ਨਹੀਂ ਬਣਾ ਰਿਹਾ ਆਪਣੇ ਲਈ, ਕੋਈ ਵੱਖ-ਵੱਖ ਖੇਤਰਾਂ ਵਿੱਚ ਪੈਰ ਧਰ ਕੇ ਸਮਾਜ ਸੇਵਾ ਦੇ ਜ਼ਰੀਏ ਜੋ ਨਾਮ ਬਣਿਆ ਉਹਨੂੰ ਹੋਰ ਵਧਾਉਣ ਜਾਂ ਹੋਰ ਚਮਕਾਉਣ ਵਿੱਚ ਤਾਂ ਨਹੀਂ ਲੱਗਾ ਹੋਇਆ। ਇਹ ਵੀ ਜ਼ਰੂਰ ਵੇਖਿਆ ਜਾਣਾ ਚਾਹੀਦਾ, ਖਾਸ ਕਰ ਡੋਨੇਸ਼ਨ ਕਰਨ ਵਾਲਿਆਂ ਨੂੰ, ਖਾਸ ਕਰ ਪ੍ਰਵਾਸੀ ਪੰਜਾਬੀਆਂ ਨੂੰ, ਕਿਉਂਕਿ ਉਹ ਦਿਨ ਰਾਤ ਮਿਹਨਤ ਕਰਕੇ ਹੱਡ ਭੰਨਵੀਂ ਕਮਾਈ ਵਿਦੇਸ਼ਾਂ ਵਿੱਚ ਕਰਦੇ ਨੇ। ਕਿੰਨੀ ਔਖੀ ਹੁੰਦੀ ਵਿਦੇਸ਼ਾਂ ਦੀ ਜ਼ਿੰਦਗੀ, ਪੈਸਾ ਕਮਾਉਣਾ ਆਪਾਂ ਸਾਰੇ ਜਾਣਦੇ ਹਾਂ। ਸੋ ਉਹਨਾਂ ਦੇ ਉਸ ਮਿਹਨਤ ਨਾਲ ਕਮਾਈ ਪਾਈ ਪਾਈ ਪੈਸੇ ਦਾ ਦੁਰਉਪਯੋਗ ਨਾ ਹੋਵੇ, ਗਲਤ ਵਰਤੋਂ ਨਾ ਹੋਵੇ। ਪੰਜਾਬ ਵਿੱਚ ਸਮਾਜ ਸੇਵਕਾਂ ਵੱਲੋਂ ਅਤੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਇਸ ਨੂੰ ਵੀ ਧਿਆਨ ਨਾਲ ਯਕੀਨੀ ਬਣਾਏ ਜਾਣ ਦੀ ਲੋੜ ਹੈ।
ਸੋ ਸਾਰੇ ਪੰਜਾਬੀਆਂ ਨੂੰ ਇਸ ਮੁੱਦੇ ਉੱਤੇ ਕਾਫੀ ਜਾਗਰੂਕ ਹੋਣਾ ਚਾਹੀਦਾ। ਇਸ ਸਮੇਂ ਦੀ ਮੁੱਖ ਲੋੜ ਵੀ ਹੈ ਤੇ ਇੱਕ ਬੜੀ ਜ਼ਰੂਰੀ ਚੀਜ਼ ਆ ਆਉਣ ਵਾਲੇ ਭਵਿੱਖ ਲਈ ਵੀ, ਇਹ ਜੋ ਵਿਸ਼ਾ ਹੈ ਸਮਾਜ ਸੇਵਕਾਂ ਵਾਲਾ ਵਿਸ਼ਾ। ਆਸ ਹੈ ਕਿ ਅੱਜ ਦੇ ਇਸ ਵਿਸ਼ੇ ਤੋਂ ਤੁਹਾਨੂੰ ਕਾਫੀ ਜਾਣਕਾਰੀ ਪ੍ਰਾਪਤ ਹੋਈ ਹੋਵੇਗੀ। ਬੜਾ ਇੱਕ ਜ਼ਰੂਰੀ ਵਿਸ਼ਾ ਹੈ ਪੰਜਾਬ ਦੇ ਨਾਲ ਸੰਬੰਧਿਤ। ਬਾਕੀ ਹਿੱਸਿਆਂ ਵਿੱਚ ਵੀ, ਬਾਕੀ ਸੂਬਿਆਂ 'ਚ ਵੀ ਜ਼ਰੂਰ ਸਮਾਜ ਸੇਵਾ ਹੁੰਦੀ ਹੈ ਤੇ ਤਰ੍ਹਾਂ ਤਰ੍ਹਾਂ ਦੀ ਸਮਾਜ ਸੇਵਾ ਹੁੰਦੀ ਹੈ, ਪਰ ਪੰਜਾਬ ਵਿੱਚ ਜੋ ਖੁੰਬਾਂ ਵਾਂਗੂ ਸਮਾਜ ਸੇਵਕ ਪਿਛਲੇ ਸਮੇਂ ਦੌਰਾਨ ਉੱਗੇ ਨੇ ਤੇ ਜੋ ਸੰਸਥਾਵਾਂ ਬਣੀਆਂ ਨੇ, ਉਹਨਾਂ ਬਾਰੇ ਗੱਲ ਕਰਨੀ ਇਸ ਕਰਕੇ ਜ਼ਰੂਰੀ ਕਿਉਂਕਿ ਆਪਾਂ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੇ ਹਾਲਾਤ ਵੱਲ ਵੀ ਜ਼ਰੂਰ ਧਿਆਨ ਦਈਏ ਕਿ ਇੱਥੇ ਕਿਸ ਤਰੀਕੇ ਦੇ ਰੁਝਾਨ ਸਾਹਮਣੇ ਆ ਰਹੇ ਨੇ ਤੇ ਇਸੇ ਰੁਝਾਨ ਨੂੰ, ਇਸੇ ਵਿਸ਼ੇ ਨੂੰ ਉਹਦੇ ਅਸਲ ਪਹਿਲੂ ਸਮੇਤ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਆਸ ਹੈ ਕਿ ਇਸ ਜਾਣਕਾਰੀ ਤੋਂ, ਅੱਜ ਦੀ ਇਸ ਗੱਲਬਾਤ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਕਾਫੀ ਲਾਹਾ ਮਿਲਿਆ ਹੋਵੇਗਾ, ਇਸ ਬਾਰੇ ਕਾਫੀ ਕੁਝ ਨੁਕਤੇ ਸਾਹਮਣੇ ਆਏ ਹੋਣਗੇ। ਤੇ ਇਸ ਦੇ ਨਾਲ ਹੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਇਸ ਗੱਲਬਾਤ ਬਾਰੇ, ਇਸ ਵਿਸ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟਸ ਰਾਹੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੋਰ ਪ੍ਰੋਗਰਾਮਾਂ ਲਈ, ਜਾਣਕਾਰੀ ਭਰਪੂਰ ਵਿਸ਼ਿਆਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ ਤਾਂ ਕਿ ਸਾਰੀ ਜਾਣਕਾਰੀ ਨਾਲੋਂ ਨਾਲ ਵੇਲੇ ਸਿਰ ਤੁਹਾਡੇ ਤੱਕ ਪਹੁੰਚਦੀ ਹੋਵੇ। ਇਸੇ ਤਰ੍ਹਾਂ ਨਵੇਂ ਅੰਕ ਵਿੱਚ, ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ, ਨਵੇਂ ਨੁਕਤੇ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ THE PUNJAB TALKS.